ਇਕਸਾਨੂੰ ਥਾਣਾ ਸਿਵਲ ਲਾਈਨ ਵਿਖੇ ਇਤਲਾਹ ਮਿਲੀ ਸੀਗੀ ਕਿ ਇੱਕ ਕੁਝ ਦੋਸਤ ਸੀਗੇ ਜਿਹੜੇ ਅਜੀਤ ਰੋਡ ਤੇ ਇਕੱਠੇ ਹੋਏ ਸੀਗੇ ਉਹਨਾਂ ਦੀ ਆਪਸੀ ਕੋਈ ਕਹਾਸਾਨੀ ਹੋ ਗਈ ਸੀ ਜਿਸ ਵਜ੍ਹਾ ਕਰਕੇ ਉਹਨਾਂ ਦੀ ਲੜਾਈ ਹੋ ਗਈ ਸੀ ਤੇ ਉਸ ਲੜਾਈ 'ਚ ਇੱਕ ਜਿਹੜਾ ਨੌਜਵਾਨ ਅਮਰੋਦ ਸਿੰਘ ਹੈ ਉਸ ਲੜਾਈ ਦੇ ਸੱਟਾ ਲੱਗਨ ਕਾਰਨ ਉਸ ਦੀ ਮੌਤ ਹੋ ਗਈ ਸੀ ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਥਾਣਾ ਸਿਵਲ ਲਾਈਨ ਵਿਖੇ ਮਕਦਮਾ ਦਰਜ ਕਰਕੇ ਸਾਡੇ ਐਸਐਸਪੀ ਮੈਡਮ ਅਮੀਤ ਕੌਂਟਲ ਆਈਪੀਐਸ ਐਸਪੀ ਸਿਟੀ ਨਰਿੰਦਰ ਸਰ ਇਹਨਾਂ ਦੀ ਓਵਰਆਲ ਸੁਪਰਵਾਈਜ਼ਨ ਅੰਡਰ ਅਸੀਂ ਵੱਖ-ਵੱਖ ਟੀਮਾਂ ਬਣਾਈਆਂ ਜਿਦੇ ਵਿੱਚ ਅਸੀਂ ਇੱਕ ਵੱਖਰੀ ਟੀਮ ਬਣਾਈ ਇਨਚਾਰ ਸੀਆਈਏ ਕੁਲਦੀਪ ਇਹਨਾਂ ਦੀ ਇੱਕ ਵੱਖਰੀ ਟੀਮ ਬਣਾਈ ਵੱਖ-ਵੱਖ ਟੀਮਾਂ ਬਣਾ ਕੇ ਅਸੀਂ ਦੋਸ਼ੀਆਂ ਦੀ ਜਿਹੜੀ ਆ ਭਾਲ ਆ ਸਟਾਰਟ ਕਰਦੀ ਇਹਦੇ ਵਿੱਚ ਅਸੀਂ ਕਾਫੀ ਟੈਕਨੀਕਲ ਐਨਾਲਿਸਿਸ ਕੀਤਾ ਹੋਰ ਵੀ ਸਿਕਰਟ ਸਰਸਸ ਤੋਂ ਸਾਰਾ ਕੰਮ ਕਰਦੇ ਹੋਏ ਉਸ ਸਮੇਂ ਸਿਵਲ ਲਾਈਨ ਦੀ ਟੀਮ ਨੂੰ ਤੇ ਇੱਕ ਸੀਆਈ ਦੀ ਟੀਮ ਨੂੰ ਵੱਡੀ ਸਫਲਤਾ ਮਿਲੀ ਜਦੋਂ ਅਸੀਂ ਇਸ ਦੇ ਵਾਰਦਤ ਕਰਨ ਵਾਲੇ ਤਿੰਨੋਂ ਦੋਸ਼ੀ ਸੀ ਜਿਸ ਨੂੰ ਗ੍ਰਿਫਤਾਰ ਕਰ ਲਿਆ ਜੀ ਇਹਨਾਂ ਵਿੱਚੋਂ ਇੱਕ ਦੋਸ਼ੀ ਦਾ ਨਾਮ ਹੈਗਾ ਜੀ ਸ਼ਾਹਬਾਜ਼ ਸਿੰਘ ਇਕਰਾ ਨਾਮ ਹੈਗਾ ਅਮਰਿਤਪਾਲ ਤੇ ਤੀਜਾ ਹੈਗਾ ਖੁਸ਼ਪ੍ਰੀਤ ਖੋਸ਼ ਆ ਇਹਦੀ ਵਜ੍ਹਾ ਇਹ ਸੀਗੀ ਕਿ ਇਹ ਆਪਸ ਜਿੰਨੇ ਵੀ ਮੁੰਡੇ ਸੀ 10-12 ਜਾਣੇ ਆਪਸ ਇਕੱਠੇ ਹੋਏ ਸੀ ਜਿਹੜੇ ਦੋਸਤ ਸੀਗੇ ਇੱਕ ਦੂਜੇ ਨੂੰ ਜਾਣਦੇ ਸੀਗੇ ਕੋਈ ਸਕੂਲ 'ਚ ਪੜ੍ਹਦੇ ਸੀ ਕੋਈ ਕਾਲਜ ਪੜ੍ਹਦੇ ਸੀ ਸਾਰੇ ਇੱਕ ਦੂਜੇ ਨੂੰ ਅੱਗੇ ਦੀ ਅੱਗੇ ਜਾਣਦੇ ਸੀਗੇ ਤੇ ਉਸ ਦਿਨ ਇੱਥੇ ਇਹਨਾਂ 'ਚੋਂ ਇੱਕ ਦੋਸਤ ਦਾ ਪੀਜੀ ਸੀਗਾ ਜੀ ਅਜੀਤ ਰੋਡ ਤੇ ਜਿੱਥੇ ਇਹਨਾਂ ਨੇ ਇਕੱਠੇ ਹੋ ਕੇ ਉੱਥੇ ਡਰਿੰਕ ਕੀਤੀ ਉੱਥੇ ਡਰਿੰਕ ਕਰਕੇ ਇਹਨਾਂ ਦੀ ਕੋਈ ਆਪਸੀ ਮਾੜੀ-ਮੋਟੀ ਕਹਾਣੀ ਸੁਣੀ ਹੋਗੀ ਜਿਸ ਵਜ੍ਹਾ ਕਰਕੇ ਉੱਥੋਂ ਤਿੰਨ-ਚਾਰ ਆਣੇ ਸੀ ਜਿਹੜੇ ਉੱਠ ਕੇ ਉੱਥ ਤੋ ਬਟ ਫਿਰ ਵੀ ਇਹਨਾਂ ਦੇ ਫੋਨ ਤੇ ਆਪਸੀ ਇਹ ਵਾਰਤਾਲਾਪ ਹੁੰਦਾ ਰਿਹਾ ਬਟ ਫਿਰ ਉੱਥੇ ਏਦਾਂ ਹੀ ਇਹਨਾਂ ਦੀ ਬਹਿਸ-ਬਾਜੀ ਹੋ ਗਈ ਤੇ ਜਿਹੜੇ ਇਹਨਾਂ ਦੇ ਕੁਝ ਦੋਸਤ ਸੀ ਜਿਹੜੇ ਉੱਥੇ ਪੀਜੀ'ਚ ਬੈਠੇ ਸੀ ਉਹ ਫਿਰ ਉੱਥੇ ਮੌਕੇ ਤੇ ਆਏ ਜਿੱਥੇ ਇਹਨਾਂ ਦੀ ਲੜਾਈ ਹੁੰਦੀ ਹੈ ਲੜਾਈ ਦੌਰਾਨ ਤੇ ਅਮਰੋਦ ਸਿੰਘ ਦੇ ਸੱਟਾਂ ਲੱਗਦੀਆਂ ਸੱਟਾਂ ਲੱਗਣ ਕਰਕੇ ਉਹਦੀ ਮੌਤ ਹੋ ਜਾਂਦੀ ਸਾਰੇ ਨੌਜਵਾਨ ਪਟਿੰਡੇ ਦੇ ਲੈਟੇ ਇਹ ਜੀ ਜਿਹੜੇ ਤਾਂ ਦੋਸ ਸੀਗੇ ਜੀ ਸਾਰੇ ਇਹ ਤਕਰੀਬਨ ਪਟੰਡਾ ਤੇ ਮੁਕਸਰ ਜ਼ਿਲ੍ਹਾ ਦੇ ਵੱਖ-ਵੱਖ ਪਿੰਡਾਂ ਨੂੰ ਬਿਲੌਗ ਕਰਦੇ ਸੀਗੇ ਜੀ ਇਹ ਬਟ ਕੋਈ ਜਿੱਦਾਂ ਕਿ ਇੱਥੇ ਕੋਈ ਹਾਈਲਾਈਟਸ ਦੀ ਤਿਆਰੀ ਕਰਦਾ ਸੀਗਾ ਕੋਈ ਕਿਸੇ ਸਕੂਲ ਕਾਲਜ ਪੜਦਾ ਸੀ ਇੱਦਾਂ ਹੀ ਹਮੋਮਰੀ ਸੀਗੇ ਤੁਸੀਂ ਆਪਾਂ ਕਹਿ ਸਕਦੇ ਹੋ ਵੀ 18 ਤੋਂ 22-23 ਸਾਲ ਦੇ ਵਿੱਚ ਵਿੱਚ ਸਾਰੇ ਨੌਜਵਾਨ ਸੀਗੇ ਜੀ ਸੱਟਾਂ ਇਹਨਾਂ ਨੇ ਜੋ ਸਾਨੂੰ ਉਹਨਾਂ ਦੇ ਮਰਨ ਵਾਲਾ ਜੋ ਲੜਕਾ ਹੈਗਾ ਜਾਂ ਹੋਰ ਸਾਨੂੰ ਆਸੇ ਪਾਸੇ ਉਹ ਜਾਂ ਮੌਕੇ ਤੇ ਲੜਕੇ ਸੀ ਜਿਉਂ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇਹਨਾਂ ਕੋਲੇ ਕਾਪਾ ਸੀਗਾ ਜਿਸ ਦਾ ਇਸਤੇਮਾਲ ਕਰਦੇ ਹੋਏ ਇਹਨਾਂ ਨੇ ਬਰੋਜ ਦੇ ਸੱਟਾਂ ਮਾਰੀਆਂ ਸੀਗੀਆਂ ਕਿ ਸੱਟਾਂ ਲੱਗਣ ਕਰਕੇ ਉਹਦੀ ਮੌਤ ਹੋ ਗਈ ਵਜ੍ਹਾ ਇਹਦੇ ਵਿੱਚ ਆਪਾਂ ਇਹ ਕਹਿ ਸਕਦੇ ਹਾਂ ਕਿ ਪ੍ਰਾਣੀ ਰੰਜਿਸ਼ੀ ਸੀ ਦੋਸਤ ਸੀਗੇ ਸ਼ਰਾਬ ਪੀ ਰਹੇ ਸੀ ਉੱਥੇ ਬਹਿਸ ਬਾਜ਼ੀ ਹੋ ਗਈ ਬਸ ਆਪੇ ਕਿਸੇ ਸ਼ਰਾਬ ਦੇ ਨਸ਼ੇ ਦੇ ਵਿੱਚ ਬਹੁਤ ਜ਼ਿਆਦਾ ਅਗਰੈਸਿਵ ਹੋ ਕੇ ਅਗਰੈਸਿਵ ਹੋ ਕੇ ਫਿਰ ਇਹਨਾਂ ਨੇ ਉਹਦੇ ਅਮਰੋਜ ਦੇ ਸੱਟਾਂ ਮਾਰੀਆਂ ਜਿਸ ਦੀ ਉਹ ਤਾਬਨਾ ਚਲਦੇ ਹੋਏ ਉਸ ਦੀ ਮੌਤ ਹੋ ਗਈ। ਜੀ ਸਾਹਿਬ ਤੁਸੀਂ ਉਹਦੇ ਤਹਰ ਕਰਨ ਦੀ ਬਹਿਸ ਵਾਦੀ। ਜੇ ਇਹ ਕਿ ਇਹ ਤਾਂ ਸੀ ਡਿਸਪੀਨਰੀ ਬਹਿਸ ਵਾਦੀ ਉਹਨੂੰ ਮਾਰਨਾਂ। ਦੇਖੋ ਉਹਦੇ ਵਿੱਚ ਕੀ ਸੀਗਾ ਕਿ ਜੋ ਸਾਨੂੰ ਪ੍ਰੀਲਿਮਨਰੀ ਹੈ ਜੇ ਇਨਵੈਸਟੀਗੇਸ਼ਨ ਜੋ ਚੀਜ਼ਾਂ ਸਾਹਮਣੇ ਆਈਆਂ ਇਹ ਸਾਹਮਣੇ ਇਹ ਆਇਆ ਵੀ ਜਦੋਂ ਅਜੀਤ ਰੋਡ ਜਿਹੜਾ ਇਹਨਾਂ ਦਾ ਪੀਜੀਸੀ ਜਦੋਂ ਉਸ ਕਮਰੇ ਦੇ ਵਿੱਚ ਬੈਠੇ ਇਹ ਡਰਿੰਕ ਕਰ ਰਹੇ ਸੀਗੇ ਤੋਂ ਉਹਨਾਂ ਵਿੱਚੋਂ ਇੱਕ ਦੋਸਤ ਨੇ ਕੋਈ ਦੋ ਤਿੰਨ ਆਪਦੇ ਹੋਰ ਦੋਸਤ ਬੁਲਾ ਲਏ ਤਾਂ ਇਹਨਾਂ ਦਾ ਇਹ ਕਹਿਣਾ ਸੀਗਾ ਵੀ ਜਿੱਦਾਂ ਕਿ ਉਹ ਫੁਗਰੇ ਟਾਈਪ ਆ ਜੀ ਅਸੀਂ ਉੱਥੋਂ ਉੱਠ ਕੇ ਆ ਗਏ ਤੇ ਉਹਨਾਂ ਚੋਂ ਇੱਕ ਦੋਸਤ ਨਾਰਾਜ਼ ਹੋ ਗਿਆ ਵੀ ਤੁਸੀਂ ਮੇਰੀ ਬੇਇੱਜ਼ਤੀ ਕਰਤੀ ਜੀ ਮੈਂ ਆਪਣਾ ਦੋਸਤ ਬੁਲਾਏ ਸੀ ਤੁਸੀਂ ਉੱਥੇ ਬੈਠੇ ਨਹੀਂ ਇਹ ਬੈਠੇ ਨਹੀਂ ਬਸ ਇਹ ਇਹੋ ਜਿਹੀਆਂ ਗੱਲਾਂ ਸੀਗੀਆਂ ਤੇ ਜਿਸ ਤੋਂ ਇਹਨਾਂ ਦੀ ਲੜਾਈ ਹੋਈ ਤੇ ਲੜਾਈ ਤੋਂ ਬਾਅਦ ਇਹ ਵਾਰਦਾ ਤੋਂ ਪੰਜਾਬ ਦਿੱਤਾ ਗਿਆ ਹਾਂਜੀ ਹਾਂਜੀ ਇਹਦੇ ਵਿੱਚ ਅਸੀਂ ਜੋ ਤਿੰਨ ਦੋਸ਼ੀ ਸੀ ਜਿਹੜਾ ਮਰਨ ਵਾਲਾ ਲੜਕਾ ਸੀ ਉਹਨਾਂ ਦੇ ਪਿਤਾ ਜੀ ਨੇ ਸਾਨੂੰ ਬਿਆਨ ਲਿਖਾਇਆ ਸੀ ਉਹਦੇ ਵਿੱਚ ਤਿੰਨ ਦੋਸ਼ੀ ਬਾਈ ਨੇਮ ਸੀਗੇ ਜੀ ਜੋ ਤਿੰਨੋਂ ਦੋਸ਼ੀ ਅਸੀਂ ਗ੍ਰਿਫਤਾਰ ਕਰਦੇ ਨੇ ਦੇਖੋ ਜਿਹੜਾ ਮਰਨ ਵਾਲਾ ਲੜਕਾ ਹੈਗਾ ਜੀ ਅਮਰੋਜ ਹੈ ਉਹਦਾ ਜਿਹੜਾ ਮੇਨ ਦੋਸਤ ਸੀਗਾ ਜੀ ਉਸਦਾ ਨਾਮ ਹੈਗਾ ਸ਼ਾਹਬਾਜ਼ ਸਿੰਘ ਸ਼ਵੀ ਜੋ ਕਿ ਇਹ ਤੋਂ ਜੰਗੀ ਰਾਣਾ ਪਿੰਡ ਦਾ ਹੈ ਤੇ ਇੱਕ ਉਸਦਾ ਹੀ ਕੋਈ ਦੂਰ ਦਾ ਕਜ਼ਨ ਹੈਗਾ ਖੁਸ਼ਪ੍ਰੀਤ ਸਿੰਘ ਔਰ ਕੋਸ਼ ਹੈਗਾ ਜੀ ਇਹਨਾਂ ਨਾਲ ਉਹਦੀ ਜਿਆਦਾ ਉੱਠਣਾ ਬੈਠਣਾ ਸੀਗਾ ਇਹ ਆਇਆ ਵੀ ਜੋ ਸ਼ਾਹਬਾਸ਼ ਸ਼ਵੀ ਆ ਉਹਨੇ ਹੀ ਆਪਸੀ ਇਹਨਾਂ ਤਾਲਮਿਲ ਹੋਇਆ ਸੀ ਉਹਨੇ ਹੀ ਆਖਿਆ ਸੀ ਚਲ ਆਪਣਾ ਉੱਥੇ ਪੀਜੀ ਹੈਗਾ ਤੁਸੀਂ ਆ ਜਿਓ ਆਪਾਂ ਬੈਠ ਕੇ ਇੰਜੋਏ ਕਰਾਂਗੇ ਤੇ ਜਿੱਥੇ ਕੰਮ ਵਾਤਾ ਵਾਤਾ ਇਸ ਲੈਵਲ ਤੱਕ ਆ ਗਿਆ ਸੀ ਮਾਰਿਆ ਜੱਟ ਬਾਤ ਚ ਬੁਲਾਏ ਸੀ ਉਹਨਾਂ ਵਿੱਚੋਂ ਮਾਰਿਆ ਜਿਹੜੇ ਪਹਿਲਾਂ ਸੀ ਉਹਨਾਂ ਵਿੱਚੋਂ ਮਾਰਿਆ ਨਹੀਂ ਜੀ ਇਹ ਜਦੋਂ ਇਕੱਠੇ ਹੋਏ ਸੀ ਕੋਈ ਆ ਜਾਂਦਾ ਸੀ ਚੱਲ ਜਾਂਦਾ ਸੀ ਜਿਹੜੇ ਜਦੋਂ ਲੜਾਈ ਹੋਈ ਉਹਦੇ ਵਿੱਚ ਜਿਹੜੇ ਮੇਨ ਦੋਸ਼ੀ ਸੀ ਉਹ ਖੁਸ਼ਪ੍ਰੀਤ ਸਿੰਘ ਖੁਸ਼ ਸੀਗਾ ਅਮਰਿਤਪਾਲ ਤੇ ਆਪਣਾ ਜਿਹੜਾ ਆ ਸ਼ਾਹਬਾਤ ਸਿੰਘ ਉਹ ਸ਼ਾਹ ਸੀ ਇਹਨਾਂ ਵੱਲੋਂ ਹੀ ਹਮਾਰ ਦਾ ਵਰਤਿਆ ਗਿਆ ਸੀ ਇਹੀ ਉਹਦੇ ਮੇਨ ਦੋਸ਼ ਸੀਗਾ ਇਹ ਤਕਰੀਬਨ ਜੋ ਮਡਲੀ ਤਫਤੀਸ਼ ਹੋਂ ਤੱਕ ਸਾਹਮਣੇ ਆਇਆ ਹੈਗਾ ਕਿ ਜਿਹੜਾ ਇਹਨਾਂ ਦੇ ਪਰਿਵਾਰਕ ਮੈਂਬਰ ਨੇ ਜੀ ਉਹ ਮੈਜੋਰਟੀ ਆਫ ਦੀ ਫੈਮਿਲੀ ਸਾਂ ਜਿਹੜੀਆਂ ਉਹ ਖੇਤੀਬਾੜੀ ਨਾਲ ਸੰਬੰਧਤ ਹੈਗੀਆਂ ਨੇ ਬਾਕੀ ਕਿਸੇ ਇੱਕ ਦੋ ਹੋਰ ਵੀ ਫੈਮਿਲੀ ਸਾਂ ਉਹਨਾਂ ਦਾ ਵੀ ਆਪਣਾ ਪ੍ਰਾਈਵੇਟ ਹੈਗਾ